ਲੈ ਵੀ ਮਿੱਤਰੋ, ਸ਼ਾਮ ਦਾ ਟਾਈਮ ਹੈ, ਧੁੱਪ ਨਿਕਲੀ ਸੀ ਮਾੜੀ ਜੀ। ਹੁਣ ਮੇਥਰੇ ਤੇ ਸ਼ਲਗਮ ਤੇ ਹੋਰ ਕੁਛ ਹੈਗਾ, ਉਹ ਪਾਉਣੇ ਹੁਣ। ਚਲੋ ਛੱਡਦੇ ਕੁੱਕੜਾਂ ਨੂੰ ਝੱਟ। ਲਓ ਜੀ, ਆਹ ਖੁੱਡੇ ਵਾਲਿਆਂ ਨੂੰ ਛੱਡਤਾ, ਹੁਣ ਦੂਜੇ ਛੱਡਦੇ ਆ। ਚਲੋ ਥੱਲੇ। ਆਂਡੇ ਦੇਤੇ ਸੀਗੇ ਦੋ, ਉਹ ਮੈਂ ਚੱਕ ਕੇ ਲੈ ਗਿਆ ਸੀ। ਇੱਕ, ਦੋ, ਤਿੰਨ, ਪੰਜ, ਛੇਵੀਂ ਕਿੱਧਰ ਗਈ ਹੈ? ਆ ਰਹੀ। ਖੜ ਜਾ, ਖੜ ਜਾ। ਇਹ ਲੋ, ਮੇਥਰਿਆਂ ਦੀ ਗੁੱਟੀ ਹੈ, ਹੁਣੇ ਸਾਫ਼ ਕਰ ਦੇਣਗੇ। ਆ ਵੇਖਦੇ ਆ ਖਾਂਦੇ ਕਿ ਨਹੀਂ। ਹੂੰ, ਪਸੰਦ ਹੀ ਨਹੀਂ ਕੀਤੇ।
ਕਿਉਂ ਖਾਈ ਤੀ?
ਖਿਲਾਰ ਖਲੂਰ ਕੇ ਸਿੱਟ ਦੇਣਗੇ। ਮੇਥਰੇ ਖਾਂਦੇ ਆ ਵਧੀਆ। ਮੇਥਰੇ ਦਾ ਤਾਂ ਇੱਕ ਪੱਤਾ ਨਹੀਂ ਛੱਡਣਾ।
ਨਾਜ ਇੱਧਰ, ਨਾਜ ਆ ਵੇਖ ਇੱਧਰ ਰੱਖ। ਨਾਜੂ ਬਾਏ ਕਰੋ, ਬਾਏ। ਹੁਣ ਕਰਨ ਲੱਗੇ ਆ ਖੁੱਡੇ ਦੀ ਸਫਾਈ। ਕਿੰਨੇ ਦਿਨ ਹੋ ਗਏ ਕੀਤੀ ਨਹੀਂ ਸੀ ਤੇ ਅੱਜ ਕਰਨ ਲੱਗੇ ਆ।
ਅਮਰ ਫਟੇ ਕਰੀ। ਕਲੀ ਲਿਆਈਏ, ਕਲੀ ਕਹਿੰਦੇ ਖਿਲਾਰਨੀ ਚਾਹੀਦੀ ਹੈ।
ਮੈਂ ਕਰਾਂ?
ਇੱਧਰ ਛੋਟਾ ਜਿਹਾ ਬਲਬ ਲਾਇਆ ਹੋਇਆ ਕੁੱਕੜਾਂ ਵਾਸਤੇ। ਇੱਧਰੋਂ ਹੋ ਗਈ, ਇੱਧਰ ਰਹਿ ਗਈ। ਇੱਧਰੋਂ ਕਰਕੇ ਫਿਰ ਇੱਧਰ ਕਰਾਂਗੇ। ਇੱਕ ਆਹ ਖੁੱਡਾ ਛੋਟਾ ਜਿਹਾ।
ਲਓ ਜੀ, ਆ ਰਹਿ ਗਏ ਧੋਣ ਵਾਲੇ। ਬਾਕੀ ਅੰਦਰੋਂ ਤਾਂ ਕਰਤੀ ਸਫਾਈ ਸਾਰੀ, ਇਧਰੋਂ ਵੀ ਇਧਰੋਂ ਵੀ ਆ ਧੋ ਧਾ ਕੇ ਰੱਖਤਾ। ਆਹ ਖੁੱਡੇ ਦੀ ਸਫਾਈ ਚੱਲ ਰਹੀ ਹੈ। ਗੰਦੇ ਹੋਏ ਪਏ ਸੀ, ਮੁਸ਼ਕ ਮਾਰੀ ਜਾਂਦੇ ਸੀ। ਵੈਸੇ ਵੀ ਕਰਨੀ ਚਾਹੀਦੀ ਹੈ ਦੋ ਤਿੰਨ ਦਿਨ, ਚਾਰ ਦਿਨ, ਪੰਜ ਦਿਨ ਬਾਅਦ ਕਰ ਦਿੰਦੇ ਆ। ਬਾਕੀ ਇਹਨਾਂ ਦੇ ਭਾਂਡੇ ਭੁੰਡੇ ਧੋ ਕੇ ਰੱਖਦੇ ਆ।
ਹਾਂਜੀ।
ਆ ਇਹਨਾਂ ਦੇ ਭਾਂਡੇ ਗੰਦੇ ਆ, ਤੂੜੀ ਤਾੜੀ ਵੀ ਬਾਹਰ ਕੱਢਤੀ ਗੰਦੀ ਆ ਰਹਿ ਗਏ। ਆ ਧੋ ਕੇ ਫਿਰ ਫਾਈਨਲ ਵਿਊ ਵਿਖਾਉਂਦੇ ਆ ਕਿਵੇਂ ਬਣਿਆ। ਭਾਂਡੇ ਧੋਈ ਇਹਨਾਂ ਨੂੰ ਐ ਲੱਗਦਾ ਪਤਾ ਨਹੀਂ ਕੁਛ ਖਾਣ ਲਈ ਲਿਆਇਆ।
ਅਨਾਜ ਨਹੀਂ ਲਿਆ।
ਫਿਰ ਕਰਾਂਗੇ ਇੱਥੋਂ ਸਫਾਈ।
ਲਾ ਨਾ ਡਿੱਗ ਨਾ ਪਵੇ।
ਹਾਂਜੀ, ਆ ਗਈ। ਕਦੋਂ ਦੀ ਆਵਾਜ਼ਾਂ ਮਾਰੀ ਜਾਂਦੀ ਸੀ, ਮੰਮਾ ਲੈ ਜਾਓ ਲੈ ਜਾਓ। ਹੁਣ ਆ ਗਈ ਛੱਤ ਤੇ। ਨਹੀਂ ਨਹੀਂ, ਠੰਡਾ ਬਹੁਤ ਨਾ।
ਹੂੰ
ਹੁਣ ਕਰਨ ਲੱਗੇ ਇੱਥੋਂ ਸਫਾਈ।
ਲੋ ਜੀ, ਫਾਈਨਲ ਸਫਾਈ ਕਰਤੀ ਆ। ਹੁਣ ਵਿੱਚ ਰੱਖਦੇ ਇਹਨਾਂ ਦੇ ਭਾਂਡੇ ਭੁੰਡੇ, ਸਾਰਾ ਸਫਾਈ ਕਰਕੇ ਤੂੜੀ ਤਾੜੀ ਹੋਰ ਪਾ ਕੇ ਫਿਰ ਇਹਨਾਂ ਨੂੰ ਤਾੜਾਂਗੇ।
ਇੱਧਰੋਂ ਵੀ ਕਰਤੀ, ਸਾਰਾ ਗੰਦ ਗੁੰਦ ਜਿਹਾ ਬਾਹਰ ਕੱਢਤਾ। ਕੀ ਕਰੀ ਜਾਂਦਾ? ਬੋਕਰ ਕੱਢੀ ਜਾਂਦਾ। ਚਲੋ ਕੱਢੋ।
ਖਾਣ ਲਈ ਇਹਨਾਂ ਅੰਦਰ ਰੱਖਦੇ ਆ, ਇਹਨਾਂ 'ਚ ਪਾ ਦਿਆ ਕਰਾਂਗੇ ਕੁਛ ਵਗੈਰਾ, ਛੋਟੇ ਛੋਟੇ ਨੂੰ।
ਲਓ ਜੀ, ਫਾਈਨਲੀ ਸਫਾਈ ਹੋ ਗਈ ਹੈ। ਵੇਖੋ, ਆਹ ਰੱਖਤਾ ਕਿਉਂਕਿ ਇਹ ਜ਼ਿਆਦਾ ਮੈਲਾ ਹੋਇਆ ਪਿਆ ਬਿੱਠਾਂ ਬੁੱਠਾਂ ਨਾਲ। ਇੱਕ ਵਾਰੀ ਧੁੱਪ ਧੁੱਪ ਲੱਗ ਜੇਗੀ, ਫਿਰ ਰੱਖਾਂਗੇ। ਇਲਕਤ ਜੀ ਤਾਂ ਆਉਂਦੀ ਹੈ, ਬਿੱਠਾਂ 'ਚ ਹੱਥ ਹੁੱਥ ਮਾਰਨ ਲੱਗਿਆ, ਪਰ ਕੋਈ ਨਾ, ਹੁਣ ਰੱਖੇ ਤਾਂ ਹੈਗੇ ਆ, ਸੇਵਾ ਤਾਂ ਕਰਨੀ ਪੈਣੀ। ਇੱਧਰ ਵੀ ਪਾਣੀ ਰੱਖਤਾ ਤੇ ਆਂਡੇ ਵਾਲੀ ਕਰੇਟ ਰੱਖਤੀ, ਰੱਖ ਕੇ ਇੱਧਰ ਕਰਤੀ ਸਫਾਈ ਸਾਰੀ, ਇੱਧਰ ਵੀ ਕਰਤੀ। ਬਹਿੰਦੇ ਤਾਂ ਵੈਸੇ ਜ਼ਿਆਦਾ ਇੱਧਰ ਹੀ ਆ, ਇੱਧਰ ਤਾਂ ਘੱਟ ਹੀ ਬਹਿੰਦੇ ਆ। ਕਰਤਾ। ਆ ਵੱਡਾ ਖੁੱਡਾ ਦੀ ਹੋ ਗਈ ਸਫਾਈ, ਛੋਟੇ ਖੁੱਡੇ ਦੀ ਆ ਇੱਧਰ ਰੱਖਤਾ ਫੀਡ ਫੂਡ ਵਾਸਤੇ। ਫੀਡ ਵੈਸੇ ਕਿ ਬਾਜਰਾ ਬੂਜਰਾ ਉਹ ਜਿਹੜੀ ਖਤਮ ਹੋਈ ਪਈ, ਸਵੇਰ ਲਿਆਵਾਂਗੇ ਉਹ ਕਣਕ ਦਾਣਾ ਦੂਣਾ ਜੋ ਵੀ ਹੈ। ਇੱਧਰ ਮਟਕੇ 'ਚ ਪਾਣੀ ਰੱਖਤਾ। ਕਈ ਵਾਰ ਖੋਲ੍ਹਣ ਖੁੱਲ੍ਹਣ ਲੱਗੇ ਲੇਟ ਹੋ ਜਾਈਦਾ ਤੇ ਪਾਣੀ ਨਾ ਹੋਵੇ ਤੇ ਫਿਰ ਆਂਡੇ ਵਾਲੀ ਰੱਖਤਾ। ਬਾਕੀ ਸਫਾਈ ਕਰਤੀ ਸਾਰੀ। ਤਿੰਨ ਮੁਰਗੀਆਂ ਇੱਧਰ ਹੁੰਦੀਆਂ, ਬਾਕੀ ਉੱਧਰ ਹੁੰਦੇ ਆ। ਲੈ, ਹੁਣੇ ਸਫਾਈ ਕੀਤੀ, ਫਿਰ ਇਹ ਗੰਦ ਪਾਉਣ ਲੱਗ ਗਏ। ਖੜ੍ਹ ਜਾਓ, ਖੜ੍ਹ ਜਾਓ, ਦੋ ਮਿੰਟ ਨਹੀਂ ਸਫਾਈ ਰਹਿਣ ਦਿੱਤੀ। ਇੱਧਰ ਮੇਥਰੇ ਪਾ ਤੇ, ਗੋਂਗਲੂ ਤਾਂ ਘੱਟ ਹੀ ਖਾਂਦੇ, ਪੱਤੇ ਪੱਤੇ ਚੁਗ ਲੈਣਗੇ, ਬਾਕੀ ਡੰਡੇ ਛੱਡ ਦੇਣਗੇ। ਤੇ ਚਲੋ ਚਲੋ, ਜੋ ਵੀ ਵੀਰ ਭਰਾ ਵੇਖਦੇ ਆ ਵਲੋਗ, ਸਬਸਕ੍ਰਾਈਬ ਕਰ ਲਿਓ ਪਲੀਜ਼।